ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel Amarjit Singh ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਵਾਰਡ ਨੰਬਰ 79 ਦੇ ਵਿੱਚ ਤੇ ਗੱਲਬਾਤ ਕਰਦੇ ਜੋ ਆਜ਼ਾਦ ਉਮੀਦਵਾਰ ਖੜੇ ਨੇ ਮੈਡਮ ਪੂਜਾ ਜੀ, ਉਹਨਾਂ ਨਾਲ। ਤੇ ਆਓ ਗੱਲ ਕਰਦੇ ਹਾਂ ਜੋ ਇਲੈਕਸ਼ਨਾਂ 'ਚ ਆ ਚੁੱਕੀਆਂ ਨੇ।
ਹਾਂਜੀ, ਮੇਰੇ ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਵਾਰਡ ਨੰਬਰ 70 ਤੋਂ ਆਜ਼ਾਦ ਉਮੀਦਵਾਰ ਖੜੀ ਹੋਈ ਹਾਂ।
ਜੀ ਮੈਮ, ਵੈਸੇ ਤਾਂ ਤੁਸੀਂ ਐਤਕੀ ਆਜ਼ਾਦ ਖੜੇ, ਪਰ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਤੇ ਆਮ ਆਦਮੀ ਪਾਰਟੀ ਨੂੰ ਕਿਉਂ ਛੱਡਿਆ ਹੈ?
ਦੇਖੋ ਜੀ, ਪਾਰਟੀ ਦੇ ਵਿੱਚ ਮੈਂ 2020 ਤੋਂ ਲੈ ਕੇ ਤੇ ਹੁਣ ਤੱਕ ਬਹੁਤ ਮਿਹਨਤ ਕੀਤੀ ਤੇ ਬਹੁਤ ਕੰਮ ਕੀਤਾ ਆ, ਪਰ ਪਾਰਟੀ ਨੇ ਜਿਸ ਨੀਤੀਆਂ ਉੱਤੇ ਚੱਲੀ ਸੀ, ਸਟਾਰਟਿੰਗ ਦੇ ਵਿੱਚ ਜਿਸ ਜਨੂੰਨ 'ਚ ਚੱਲੀ ਸੀ, ਉਹ ਉਹਨਾਂ ਨੇ ਜਨੂੰਨ ਵੀ ਛੱਡਤਾ ਤੇ ਨੀਤੀਆਂ ਵੀ ਛੱਡਤੀਆਂ ਆ, ਜਿਸ ਕਰਕੇ ਮੈਨੂੰ ਪਾਰਟੀ ਦੇ ਮੁੱਖ ਮੋੜਨਾ ਪਿਆ ਆ।
ਕੀ ਕਾਰਨ ਕੀ ਹੋਇਆ ਕਿ ਤੁਹਾਨੂੰ ਮੁੱਖ ਮੋੜਨਾ ਪਿਆ?
ਇਸ ਦਾ ਕਾਰਨ ਇਹ ਆ ਕਿ ਮੇਰੀ ਜੋ ਵਾਰਡ ਹੈ, ਇਹ ਕਈ ਸਾਲਾਂ 'ਚੋਂ ਜੈਂਟਸ ਚੱਲਦੀ ਪਈ ਸੀ। ਇਹ ਹੁਣ ਜੋ ਵਾਰਡ ਸੀ, ਲੇਡੀਜ਼ ਹੋ ਚੁੱਕੀ ਸੀ, ਜਦ ਕਿ ਲੇਡੀਜ਼ ਹੋਣ ਦੇ ਹੱਕ ਦੇ ਵਿੱਚ ਸਭ ਤੋਂ ਪਹਿਲਾਂ ਹੱਕ ਮੇਰਾ ਬਣਦਾ ਸੀ ਤੇ ਇਹਨਾਂ ਕੋਲ ਸਿਰਫ ਮੈਂ ਹੀ ਇੱਕ ਵਲੰਟੀਅਰ ਸੀ ਜੋ ਲੇਡੀਜ਼ ਸੀ, ਜੋ ਬਹੁਤ ਜ਼ਿਆਦਾ ਕੰਮ ਕਰਦੀ ਸੀ। ਚਲੋ ਮੈਂ ਨਹੀਂ ਕਹਿੰਦੀ ਮੈਂ ਕੰਮ ਕਰਦੀ, ਤੁਸੀਂ ਇਲਾਕਾ ਨਿਵਾਸੀਆਂ ਨੂੰ ਪੁੱਛ ਕੇ ਦੇਖ ਸਕਦੇ ਹੋ। ਇੰਨੀ ਮਿਹਨਤ ਮਿਹਨਤ ਕਰਨ ਦੇ ਬਾਵਜੂਦ ਵੀ ਜਦ ਟਿਕਟਾਂ ਵੰਡੀਆਂ ਗਈਆਂ ਨੇ ਤੇ ਇਹਨਾਂ ਨੂੰ ਟਿਕਟਾਂ ਉਹਨਾਂ ਬੰਦਿਆਂ ਨੂੰ ਦਿੱਤੀਆਂ ਜਿਨ੍ਹਾਂ ਨੇ ਪੈਸੇ ਭਰੇ ਹੋਏ ਨੇ, ਠੀਕ ਹੈ ਨਾ? ਉਹਨਾਂ ਦੀ ਮੰਨ ਲਓ ਹੁਣ ਮੈਂ ਇੱਥੇ ਕੰਮ ਕਰਦੀ ਪਈ ਹਾਂ ਵਾਰਡ ਦੇ ਵਿੱਚ, ਮੈਨੂੰ ਹਰ ਇੱਕ ਵਾਰਡ ਦਾ, ਹਰ ਇੱਕ ਜਗ੍ਹਾ ਦਾ, ਨੁੱਕਰ ਦਾ, ਮੈਨੂੰ ਕੰਮ ਦਾ ਪਤਾ, ਮੈਨੂੰ ਪਤਾ ਇੱਥੇ ਕਿਹੜਾ ਕੰਮ ਹੋਣ ਵਾਲਾ, ਕਿਹੜਾ ਨਹੀਂ। ਪਰ ਜਿਸ ਬੰਦੇ ਨੂੰ ਟਿਕਟ ਦਿੱਤੀ ਗਈ, ਉਸ ਦੀ ਮਿਸਜ ਨੂੰ ਇੱਥੋਂ ਤੱਕ ਇਹ ਨਹੀਂ ਪਤਾ ਕਿ ਅਸੀਂ ਕਿਹੜੇ ਏਰੀਏ 'ਚ ਕੰਮ ਕਰਨਾ। ਇਸ ਹਿਸਾਬ ਨਾਲ ਹੱਕ ਮੇਰਾ ਬਣਦਾ ਸੀ ਤੇ ਇਹਨਾਂ ਨੂੰ ਚਾਹੀਦਾ ਸੀ ਮੈਨੂੰ ਦੇਣਾ, ਪਰ ਜਿਹੜਾ ਕੰਮ ਇਹਨਾਂ ਨੇ ਬਹੁਤ ਗਲਤ ਕੀਤਾ, ਇਸ ਦੇ ਮੈਂ ਖਿਲਾਫ ਖੜੀ ਹੋਈ ਹਾਂ, ਜਿਹਦੇ ਕਰਕੇ ਮੈਂ ਆਜ਼ਾਦ ਉਮੀਦਵਾਰ ਖੜੀ ਹੋਈ ਹਾਂ।
ਮੈਮ, ਕੀ ਲੱਗਦਾ ਕਿ ਤੁਹਾਨੂੰ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਖੜੇ ਆ, ਉਹ ਜਿੱਤ ਪਾਣਗੇ?
ਦੇਖੋ ਜੀ, ਉਹ ਤੇ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਜਿੱਤਣਾ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਚੀਜ਼ ਕਹੀ ਹੈ ਕਿ ਮੈਂ ਇੱਥੇ ਖੜੀ ਹਾਂ, ਮੈਨੂੰ ਹਰ ਇੱਕ ਚੀਜ਼ ਦਾ ਪਤਾ, ਹਰ ਇੱਕ ਨੁੱਕਰ ਦਾ ਪਤਾ, ਹਰ ਇੱਕ ਕੰਮ ਦਾ ਪਤਾ, ਕਿਹੜਾ ਕੰਮ ਹੋ ਗਿਆ ਤੇ ਕਿਹੜਾ ਕੰਮ ਹੋਣ ਵਾਲਾ ਆ। ਮੈਂ ਇੱਕ ਇੱਕ ਚੀਜ਼ ਆਪਣੇ ਪੋਟਿਆਂ ਤੇ ਗਿਣੀ ਹੋਈ ਹੈ ਤੇ ਮੈਂ ਕੰਮ ਵੀ ਕਰਦੀ ਹਾਂ, ਡਟ ਕੇ ਕਰਦੀ ਹਾਂ। ਪਰ ਜਿਹੜੇ ਹੁਣ ਨਵੇਂ ਕੌਂਸਲਰ ਸਾਹਿਬ ਜੀ ਖਿਲਾਰੇ ਹੋਏ ਨੇ, ਤੇ ਮੈਂ ਕਹਿੰਦੀ ਉਹਨਾਂ ਨੂੰ ਮੇਰੇ ਸਾਹਮਣੇ ਲੈ ਆ, ਮੈਂ ਉਹਨਾਂ ਨੂੰ ਪੁੱਛ ਲੈਣੀ ਜੀ ਕਿੰਨਾ ਕੁ ਉਹਨਾਂ ਨੂੰ ਪਤਾ ਆ। ਜੇ ਪਾਰਟੀ ਨੇ ਟਿਕਟ ਦੇਣੀ ਸੀ ਤੇ ਸੋਚ ਸਮਝ ਕੇ ਦਿੰਦੇ, ਸਾਹਮਣੇ ਉਹਨਾਂ ਨੂੰ ਵੀ ਬਿਠਾ ਲੈਂਦੇ, ਉਹਨਾਂ ਦੀ ਮਿਸਜ ਨੂੰ ਤੇ ਮੈਨੂੰ ਵੀ ਬਿਠਾ ਲੈਂਦੇ। ਜੇ ਮਿਸਜ ਨੂੰ ਟਿਕਟਾਂ ਦੇਣੀਆਂ ਤੇ ਬੰਦਿਆਂ ਨੇ ਜਾ ਕੇ ਉੱਥੇ ਮੁੱਦੇ ਚੁੱਕਣੇ ਨੇ, ਤਾਂ ਕੀ ਫਾਇਦਾ ਉਹਨਾਂ ਨੂੰ ਟਿਕਟਾਂ ਦੇਣ ਦਾ? ਡਾਇਰੈਕਟ ਸਾਨੂੰ ਕਿਉਂ ਨਹੀਂ ਦਿੱਤੀਆਂ ਜਾਂਦੀਆਂ ਟਿਕਟਾਂ? ਇਹ ਚੀਜ਼ ਗਲਤ ਹੈ, ਇਹਦੇ ਮੈਂ ਖਿਲਾਫ ਹਾਂ।
ਮੈਮ, ਜਿੱਥੇ ਕਿ ਤੁਸੀਂ ਹੁਣੇ ਲੇਡੀਜ਼ ਦੀ ਗੱਲ ਕੀਤੀ ਹੈ ਕਿ ਲੇਡੀਜ਼ ਜਿਹੜੀ ਖਿਲਾਰ ਦਿੱਤੀ ਜਾਂਦੀ ਆ, ਪਰ ਇਹ ਕੰਮ ਤਾਂ ਜੈਂਟਸ ਹੀ ਕਰਦੇ ਆ, ਕੀ ਕਹਿਣਾ ਚਾਹੋਗੇ ਉਸ ਬਾਰੇ?
ਦੇਖੋ ਜੀ, ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ ਨਾ, ਤੇ ਆਪਣੇ ਜਦੋਂ ਕੌਂਸਲਰ ਸਾਹਿਬ ਬਿਠਾਏ ਆ, ਇਹਨਾਂ ਨੇ ਬਿਠਾਏ ਸੀ ਆਪਣੇ ਸਰਪੰਚੀ ਦੇ, ਤੇ ਉਦੋਂ ਇਹਨਾਂ ਨੇ ਕਿਹਾ ਸੀ ਸਿਰਫ ਸਰਪੰਚਾਂ ਜਿਹੜੇ ਬਣੇ ਨੇ ਉਹੀ ਪਹੁੰਚਣਗੇ, ਨਾ ਉਹਨਾਂ ਦਾ ਕੋਈ ਬੰਦਾ ਨਹੀਂ ਪਹੁੰਚੇਗਾ। ਇਹ ਚੀਜ਼ ਹੋਈ ਸੀ ਤੇ ਅੱਜ ਇਹੀ ਚੀਜ਼ ਦੁਬਾਰਾ ਮੈਂ ਰਿਪੀਟ ਕਰਨਾ ਚਾਹੁੰਦੀ ਹਾਂ ਕਿ ਜੇ ਹੁਣ ਮੰਨ ਲਓ ਵੀ ਅਸੀਂ ਮੁੱਦਾ ਚੁੱਕਣਾ ਨੇ ਕੌਂਸਲਰਾਂ ਨੇ, ਜੇ ਉਹਨਾਂ ਨੂੰ ਵਾਰਡ ਦਾ ਪਤਾ ਹੋਊਗਾ, ਕੰਮਾਂ ਦਾ ਪਤਾ ਹੋਊਗਾ, ਤਾਂ ਹੀ ਉਹ ਮੁੱਦੇ ਚੁੱਕਣੇ ਕਿ ਆਪਣੇ ਮੁੱਦੇ ਚੁੱਕਣ ਵਾਸਤੇ ਬੰਦਿਆਂ ਨੂੰ ਘੱਲਣਗੀਆਂ। ਇਹ ਚੀਜ਼ ਗਲਤ ਆ। ਜਦੋਂ ਇਹਨਾਂ ਕੋਲ ਹੈਗੀ ਆ ਮੈਂ ਕੰਮ ਕਰਨ ਵਾਸਤੇ, ਮੇਰੇ ਨਾਲ ਨਹੀਂ, ਸਾਡੇ ਪੂਰੇ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਲੇਡੀਜ਼ ਵਲੰਟੀਅਰ ਨਾ, ਇਹਨਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਪਿੱਛੇ ਸੁੱਟਿਆ ਤੇ ਮੈਂ ਉਹਨਾਂ ਸਾਰਿਆਂ ਦੀ ਆਵਾਜ਼ ਚੁੱਕਣਾ ਚਾਹੁੰਦੀ, ਜਿਹਦੇ ਕਰਕੇ ਮੈਂ ਅੱਜ ਆਜ਼ਾਦ ਉਮੀਦਵਾਰ ਖੜੀ ਹਾਂ।
ਤੇ ਮੈਂ ਦੱਸਣਾ ਚਾਹੁੰਦੀ ਕਿ ਅਸੀਂ ਕਿਸੇ ਨਾਲੋਂ ਘੱਟ ਨਹੀਂ। ਜੇ ਅਸੀਂ ਆਮ ਆਦਮੀ ਪਾਰਟੀ ਬੜੇ ਜ਼ੋਰਾਂ ਨਾਲ ਲੈ ਕੇ ਆਏ ਸੀ ਨਾ, ਤਾਂ ਅਸੀਂ ਇਹਨਾਂ ਦੇ ਕੌਂਸਲਰ ਬੜੀ ਜ਼ੋਰਾਂ ਨਾਲ ਹਰਾ ਵੀ ਸਕਦੇ ਹਾਂ। ਤੇ ਇਹਨਾਂ ਦੇ ਮਨ ਦੇ ਵਿੱਚ ਭੁਲੇਖਾ ਅਸੀਂ ਕੱਢਾਂਗੇ, ਤੇ ਜੇ ਅਸੀਂ ਉਹਨੂੰ ਅੱਗੇ ਲਿਆਏ ਤੇ ਅਸੀਂ ਆਪਣੇ ਆਪ ਨੂੰ ਵੀ ਅੱਗੇ ਲਿਆਵਾਂਗੇ। ਔਰ ਸਭ ਤੋਂ ਵੱਡੀ ਚੀਜ਼, ਮੈਂ ਨੀਤੀ ਨੂੰ ਲੈ ਕੇ ਚੱਲੀ ਸੀ ਕੁੰਵਰ ਵਿਜੇ ਪ੍ਰਤਾਪ ਜੀ ਨੂੰ, ਤੇ ਉਹਨਾਂ ਨਾਲ ਵੀ ਇਹਨਾਂ ਨੇ ਗਲਤ ਕੀਤਾ ਤੇ ਮੇਰੇ ਨਾਲ ਵੀ ਗਲਤ ਕੀਤਾ ਹੈ।
ਜਿੱਦਾਂ ਤੁਸੀਂ ਹੁਣ ਕੁੰਵਰ ਵਿਜੇ ਪ੍ਰਤਾਪ ਜੀ ਦਾ ਨਾਮ ਲਿਆ, ਕੁੰਵਰ ਵਿਜੇ ਪ੍ਰਤਾਪ ਜੀ ਇੱਕ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਤੇ ਤੁਸੀਂ ਉਹਨਾਂ ਦੀ ਤਸਵੀਰਾਂ ਵੀ ਆਪਣੇ ਨਾਲ ਲਾਈਆਂ ਹੋਈਆਂ ਵਾ, ਕੀ ਕਹਿਣਾ ਚਾਹੋਗੇ ਉਸ ਬਾਰੇ?
ਦੇਖੋ ਜੀ, ਮੈਂ ਉਹਨਾਂ ਨੂੰ ਵੇਖ ਕੇ ਚੱਲਦੀ ਹੋਈ ਹਾਂ। ਉਹ ਬਹੁਤ ਹੀ ਇੱਕ ਨੇਕ ਦਿਲ ਇਨਸਾਨ ਨੇ, ਸਾਫ਼ ਸੁਥਰੇ ਚਰਿੱਤਰ ਵਾਲੇ। ਜਦ ਕਿ ਜਦੋਂ ਇਹਨਾਂ ਨੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਦੇਣਾ ਸੀ ਤੇ ਇਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਦੇ ਸਿਰ ਤੋਂ ਪੂਰੇ ਪੰਜਾਬ ਦੀਆਂ ਵੋਟਾਂ ਲਿੱਤੀਆਂ ਸੀ ਉਹਨਾਂ ਦਾ ਨਾਮ ਯੂਜ਼ ਕਰਕੇ। ਫਿਰ ਉਹਨਾਂ ਨੂੰ ਗ੍ਰਹਿ ਮੰਤਰਾਲੇ ਕਿਉਂ ਨਹੀਂ ਦਿੱਤਾ ਗਿਆ ਹੈ? ਉਹਨਾਂ ਨੇ ਇੰਨੀ ਮਿਹਨਤ ਕੀਤੀ, ਉਹਨਾਂ ਨੂੰ ਮੀਟਿੰਗਾਂ ਦੇ ਵਿੱਚ ਕਿਉਂ ਨਹੀਂ ਸੱਦਿਆ ਜਾਂਦਾ? ਉਹਨਾਂ ਨੂੰ ਹਰ ਇੱਕ ਜਗ੍ਹਾ ਦੇ ਵਿੱਚ ਪਿੱਛੇ ਕਰਦੇ ਨੇ ਕਿਉਂਕਿ ਉਹ ਸੱਚ ਦੀ ਆਵਾਜ਼ ਨਾਲ ਖੜਦੇ ਨੇ। ਮੈਂ ਵੀ ਉਹਨਾਂ ਦੀ ਫੈਨ ਆ, ਇਸ ਕਰਕੇ।
ਕੀ ਹੁਣ ਵੀ ਉਹ ਤੁਹਾਡੇ ਨਾਲ ਖੜੇ ਆ ਜੀ?
ਹਾਂਜੀ, ਉਹ ਮੇਰੇ ਨਾਲ ਖੜੇ ਨੇ। ਦੇਖੋ ਜੀ, ਜੇ ਉਹ ਸੱਚ ਨਾਲ ਖੜੇ, ਮੈਂ ਵੀ ਸੱਚ ਨਾਲ ਖੜੀ ਹਾਂ, ਠੀਕ ਹੈ ਨਾ? ਉਹਨਾਂ ਨੇ ਮੈਨੂੰ ਕਿਹਾ, ਕੋਈ ਨਹੀਂ ਪੁੱਤ, ਤੂੰ ਅੱਗੇ ਵੱਧ, ਅਸੀਂ ਸੱਚ ਨੂੰ ਅੱਗੇ ਲੈ ਕੇ ਆਵਾਂਗੇ ਔਰ ਜੋ ਗੰਦੀਆਂ ਰਾਜਨੀਤੀਆਂ ਕਰਦੇ ਨੇ ਤੇ ਉਹਨਾਂ ਨੂੰ ਅਸੀਂ ਦਬਾਵਾਂਗੇ। ਤੇ ਮੈਂ ਡਟ ਕੇ ਖੜੀ ਹਾਂ ਸਾਰਿਆਂ ਨਾਲ, ਉਹਨਾਂ ਉਮੀਦਵਾਰਾਂ ਨਾਲ ਜੋ ਆਜ਼ਾਦ ਖੜੇ ਨੇ, ਗੰਦੀਆਂ ਨੀਤੀਆਂ ਨੂੰ ਖਤਮ ਕਰਨਾ ਚਾਹੁੰਦੇ, ਤੇ ਕਰਕੇ ਦਿਖਾਵਾਂਗੇ।
ਤੇ ਮੈਮ, ਕੀ ਸੁਨੇਹਾ ਦੇਣਾ ਚਾਹੁੰਦੇ ਆ ਆਪਣੇ ਇਲਾਕਾ ਵਾਸੀਆਂ ਨੂੰ?
ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ, ਮੇਰੇ ਇਸ ਵਾਰਡ ਦੇ ਵਿੱਚੋਂ ਹਮੇਸ਼ਾ ਪਾਰਟੀਆਂ ਜਿੱਤਦੀਆਂ ਆਈਆਂ ਨੇ, ਕਦੀ ਕਾਂਗਰਸ, ਕਦੀ ਅਕਾਲੀ, ਕਦੇ ਬੀਜੇਪੀ, ਕਦੀ ਕੋਈ, ਕਦੀ ਕੋਈ। ਇੱਥੋਂ ਆਜ਼ਾਦ ਉਮੀਦਵਾਰ ਤੱਕ ਕਦੀ ਨਹੀਂ ਜਿੱਤਿਆ। ਪਰ ਮੈਂ ਜੋ ਆਜ਼ਾਦ ਉਮੀਦਵਾਰ ਖੜੀ ਹਾਂ, ਮੈਂ ਇਸ ਕਰਕੇ ਖੜੀ ਕਿਉਂਕਿ ਮੈਂ ਇੱਥੇ ਕੰਮ ਕੀਤਾ, ਮੇਰਾ ਹੱਕ ਬਣਦਾ ਇੱਥੇ ਵੋਟ ਮੰਗਣਾ ਤੇ ਇਹਨਾਂ ਦਾ ਹੱਕ ਬਣਦਾ ਮੈਨੂੰ ਵੋਟ ਦੇਣਾ। ਤੇ ਮੈਂ ਆਪਣੇ ਕੰਮ ਦੀ ਵੋਟ ਮੰਗਾਂਗੀ, ਮੈਂ ਕਿਸੇ ਫ੍ਰੀ ਖਾਤੇ ਵੋਟ ਨਹੀਂ ਮੰਗਣੇ। ਤੇ ਮੈਨੂੰ ਵੋਟ ਪਾਓ ਤੇ ਜਿਤਾਓ, ਤੇ ਤਾਂ ਕਿ ਮੈਂ ਇੱਥੋਂ ਦੇ ਮੁੱਦੇ ਚੁੱਕਾਂ ਔਰ ਇਸ ਵਾਰਡ ਨੂੰ ਪੂਰੇ ਅੰਮ੍ਰਿਤਸਰ ਦੀ ਟੋਪ ਦੇ ਵਾਰਡ ਨੂੰ ਲੈ ਕੇ ਆਵਾਂ।
ਮੈਮ, ਜੇ ਦੇਖਿਆ ਜਾਵੇ ਜਿਸ ਤਰ੍ਹਾਂ ਕਿ ਪਾਣੀ ਲੈ ਕੇ ਜਾਂ ਸੀਵਰੇਜ ਦਾ ਵਾ ਜਾਂ ਪੀਣ ਵਾਲਾ ਪਾਣੀ ਆ ਜਾਂ ਕੂੜੇ ਦੀਆਂ ਗੱਡੀਆਂ ਵਾ, ਉਹ ਤੋਂ ਵੀ ਲੋਕ ਪਰੇਸ਼ਾਨ ਹੈ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹ ਤੇ ਤੁਹਾਨੂੰ ਪਤਾ ਹੀ ਆ ਕਿ ਇੱਥੇ ਸੀਵਰ ਦਾ ਮਸਲਾ ਕਿੰਨਾ ਚੱਲਦਾ ਪਿਆ ਨੇ ਔਰ ਕੂੜੇ ਦੀ ਗੱਡੀਆਂ ਹਫ਼ਤਾ ਹਫ਼ਤਾ ਭਰ ਤੱਕ ਗੱਡੀਆਂ ਨਹੀਂ ਆਉਂਦੀਆਂ, 15 15 ਦਿਨਾਂ ਤੱਕ ਗੱਡੀਆਂ ਨਹੀਂ ਆਉਂਦੀਆਂ।
ਮੈਮ, ਤੁਸੀਂ ਹਫਤੇ ਦੀ ਕਹਿੰਦੇ, ਮਹੀਨੇ ਮਹੀਨੇ ਕਈ ਵਾਰ ਵੜਦੇ ਕਈ ਵਾਰ।
ਸਹੀ ਗੱਲ ਬਿਲਕੁਲ, ਇੱਥੇ ਇਹਨਾਂ ਚੀਜ਼ਾਂ ਦੀ ਬਹੁਤ ਪ੍ਰੋਬਲਮ ਆ ਰਹੀ ਹੈ। ਪਰ ਜੇ ਮੈਨੂੰ ਇਹ ਮੇਰੀ ਵਾਰਡ ਮੈਨੂੰ ਜਿਤਾਉਂਦੀ ਹੈ, ਮੈਨੂੰ ਐਮਸੀ ਬਣਾਉਂਦੀ ਹੈ, ਤੇ ਮੈਂ ਇਸ ਵਾਰਡ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰੂੰਗੀ, ਦੁਬਾਰਾ ਤੋਂ ਨਵੇਂ ਸੀਵਰਾਂ ਦਾ ਵਿਕਾਸ ਕਰਾਉਂਗੀ ਔਰ ਕੂੜੇ ਦੀਆਂ ਗੱਡੀਆਂ ਲੈ ਕੇ ਆਉਂਗੀ। ਤੇ ਔਰ ਜੋ ਵੀ ਇੱਥੇ ਕੰਮ ਹੋਣ ਵਾਲੇ ਨੇ, ਮੈਂ ਜਿਵੇਂ ਪਹਿਲਾਂ ਕਿਹਾ, ਮੈਨੂੰ ਸਭ ਕੰਮਾਂ ਦਾ ਪਤਾ, ਮੇਰੇ ਪੋਟਿਆਂ ਤੇ ਗਏ ਨੇ, ਮੈਂ ਸਾਰੇ ਕੰਮ ਪੂਰੇ ਕਰਕੇ ਦਿਖਾਉਂਗੀ ਤੇ ਇਹਨਾਂ ਦੀ ਉਮੀਦਾਂ ਤੇ ਖਰੀਆਂ ਉਤਰੂੰਗੀ।
ਜੀ, ਧੰਨਵਾਦ ਮੈਮ। ਜਿਸ ਤਰ੍ਹਾਂ ਕਿ ਹੁਣੇ ਆਪਾਂ ਮੈਮ ਨਾਲ ਗੱਲ ਕੀਤੀ ਕਿ ਜੇ ਆਮ ਆਦਮੀ ਪਾਰਟੀ ਨੂੰ ਅਸੀਂ ਜਿਤਾ ਸਕਦੇ ਤੇ ਉਹਨਾਂ ਨੂੰ ਹਰਾਉਣ ਵਾਸਤੇ ਵੀ ਅਸੀਂ ਕਾਇਮ ਹੈ ਤੇ ਖੜੇ ਹਾਂ। ਇਸ ਨਾਲ ਹੀ ਇਜਾਜ਼ਤ ਚਾਹੁੰਦੇ STAR AG NEWS channel ਤੋਂ ਅਮਰਜੀਤ ਸਿੰਘ, ਕੈਮਰਾਮੈਨ ਸਤਨਾਮ ਦੇ ਨਾਲ।